Social media ਤੇ ਵਾਇਰਲ ਤੁਸੀਂ ਇਹ ਵੀਡੀਓ ਜ਼ਰੂਰ ਦੇਖੀ ਹੋਵੇਗੀ। ਇਸ ਵੀਡੀਓ ਦੇ ਵਿੱਚ Manpreet Manna ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਬਹੁਤ ਮਾੜਾ ਚੰਗਾ ਬੋਲ ਰਿਹਾ ਹੈ। ਆਪਾਂ ਇਸ ਦੀ ਆਡੀਓ ਤੁਹਾਨੂੰ ਨਹੀਂ ਸੁਣਾ ਸਕਦੇ, ਵੀਡੀਓ ਤੁਸੀਂ ਸੁਣੀ ਲਈ ਹੋਵੇਗੀ। ਇਹ Manpreet Manna ਦੇ ਭਰਾ ਦੀ ਵੀਡੀਓ ਆ, ਉਹਨਾਂ ਨੇ ਆਪਣੇ Instagram ਤੇ ਸ਼ੇਅਰ ਕੀਤੀ ਆ। ਫਿਰ ਅਰਸਬਲ ਬਾਈ ਨੇ ਆਪਣੇ Instagram ਤੇ ਇਸ ਨੂੰ ਸ਼ੇਅਰ ਕਰਕੇ ਲਿਖਿਆ ਆ। ਅਰਸਬਲ ਬਾਈ ਜੋ ਕਿ ਪ੍ਰੇਮ ਢਿੱਲੋਂ ਦੇ ਨਾਲ ਰਹਿੰਦਾ ਆ, ਤਾਂ ਉਹਨਾਂ ਨੇ ਸਟੋਰੀ ਸ਼ੇਅਰ ਕੀਤੀ ਹੈ ਇੱਕ। ਮੈਂ ਸਾਰੇ ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਪਰਿਵਾਰ ਦਾ ਸੱਚੀ ਕੋਈ ਕਸੂਰ ਨਹੀਂ ਹੈ। ਮੈਂ ਪਰਸਨਲੀ ਮਿਲ ਕੇ ਆਇਆ ਤੇ ਇਹਨਾਂ ਦੀ ਪੂਰੀ ਗੱਲ ਸੁਣੀ ਤੇ ਜੋ ਕੁਝ ਵੀ ਇਹ ਵੀਡੀਓ ਵਿੱਚ ਦੱਸ ਰਹੇ ਨੇ ਸਭ ਸੱਚ ਹੈ ਤੇ ਉਹਦੇ ਕਰਕੇ ਇਹਨਾਂ ਨੂੰ ਕੁਝ ਨਾ ਬੋਲਿਆ ਜਾਵੇ ਤੇ ਨਾ ਕੁਝ ਕਿਹਾ ਜਾਵੇ।
ਮੈਂ Manpreet ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ, ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ Manpreet Manna ਦੇ ਬਾਰੇ? ਕਿਉਂਕਿ ਆਏ ਦਿਨ ਹੀ Manpreet Manna ਆਪਣੇ Instagram ਤੇ ਕਾਫੀ ਸਟੋਰੀਆਂ ਸਾਂਝਾ ਕਰਦਾ ਆ। ਹੁਣ ਸਿੱਖ ਜਥੇਦਾਰ ਜਗਤਾਰ ਸਿੰਘ ਹਵਾਰਾ ਬਾਰੇ ਗਲਤ ਬੋਲਿਆ ਤਾਂ ਫਿਰ ਲੋਕਾਂ ਨੇ Manpreet Manna ਨੂੰ ਧਮਕੀਆਂ ਵੀ ਦਿੱਤੀਆਂ ਤੇ ਉਹਦੇ ਪਰਿਵਾਰ ਨੂੰ ਵੀ ਦਿੱਤੀਆਂ ਤੇ ਪਰਿਵਾਰ ਦੇ ਵਿੱਚ ਉਹਦੇ ਵੱਡੇ ਭਰਾ ਦਾ ਬਿਆਨ ਵੀ ਆਇਆ ਕਿ ਵੀ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਆ। ਜਿਵੇਂ ਕਿ ਤੁਸੀਂ ਸਾਰਾ ਕੁਝ ਸੁਣ ਹੀ ਲਿਆ ਹੈ, ਅਰਸਬਾਲ ਦੀ ਸਟੋਰੀ ਵੀ ਦੇਖ ਲਈ ਆ।